ਸਤਿ ਸ਼੍ਰੀ ਅਕਾਲ ਦੋਸਤੋ, ਮੈਂ Parminder Singh Tiwana ਬਾਗਾਂ ਤੇ ਰਾਗਾਂ ਦੇ ਸ਼ਹਿਰ ਪਟਿਆਲੇ ਤੋਂ। ਬਾਗਾਂ ਤੇ ਰਾਗਾਂ ਕਹਿੰਦੇ ਹੀ ਆ, ਅੱਜ ਦਿਖਾਉਂਦੇ ਵੀ ਆ। ਵਾਕਈ ਪਟਿਆਲੇ 'ਚ ਰੋਜ਼ ਕੁਛ ਨਾ ਕੁਛ ਹੁੰਦਾ ਰਹਿੰਦਾ। ਅੱਜ ਤੁਹਾਨੂੰ ਦਿਖਾਉਂਦੇ ਆ ਪਟਿਆਲੇ ਦੇ ਵਿੱਚ ਲੱਗਿਆ ਹੋਇਆ ਬਾਗਬਾਨੀ ਦਾ ਮੇਲਾ, ਗਲਦੌਦੀਆਂ ਦਾ ਮੇਲਾ। ਵੈਸੇ ਕਹਿੰਦੇ ਆ ਮੇਲੇ 'ਚ ਮਰੂਦਾਂ ਨੂੰ ਕੋਈ ਨਹੀਂ ਪੁੱਛਦਾ, ਪਰ ਇਹ ਮਰੂਦਾਂ ਦਾ ਮੇਲਾ ਹੈ। ਉਸ ਮੇਲੇ ਦੇ ਵਿੱਚ ਹੋਰ ਕੀ ਕੀ ਖਾਸ ਹੈ, ਉਹ ਤੁਹਾਨੂੰ ਅੱਗੇ ਦਿਖਾਉਂਦੇ ਆ। ਪਟਿਆਲੇ ਦੇ ਰੰਗ ਪਰਮਿੰਦਰ ਟਿਵਾਣਾ ਦੇ ਸੰਗ। ਸੋ ਬਹੁਤ ਸਾਰੇ ਜਿਹੜੇ ਮੇਲੀ ਨੇ, ਮੇਲਣਾ ਨੇ, ਇਸ ਮੇਲੇ 'ਚ ਆ ਰਹੇ ਨੇ। ਆਓ ਦਿਖਾਉਂਦੇ ਆ ਤੁਹਾਨੂੰ ਮੇਲੇ ਦੇ ਰੰਗ। ਬਾਰਾਂਦਰੀ ਪਟਿਆਲਾ ਦੇ ਵਿੱਚ ਇਹ ਮੇਲਾ ਲੱਗਿਆ ਹੋਇਆ। ਫੂਡ ਸਟਾਲ ਹੈ ਤੇ ਖਾਣ ਪਾਣ ਦੇ ਬਹੁਤ ਸਾਰੇ ਸਟਾਲ ਨੇ। ਇੱਥੇ ਗਲਦੌਦੀ ਉਗਾਉਣ ਦਾ ਜਿਹੜੇ ਸ਼ੌਕ ਰੱਖਣ ਵਾਲੇ ਲੋਕ ਨੇ, ਉਹਨਾਂ ਦੇ ਵਿੱਚ ਆਪਸੀ ਤੌਰ ਤੇ ਗਲਦੌਦੀ ਦੇ ਫੁੱਲਾਂ ਦੇ ਮੁਕਾਬਲੇ ਹੋਏ ਨੇ। ਹਾਂ, ਟਰੈਕਟਰ ਦਾ ਡੈਮੋ ਲਾਇਆ ਛੋਟੇ ਦਾ, ਬੱਚੇ ਸ਼ੌਕ ਨਾਲ ਟਰੈਕਟਰ ਤੇ ਚੜ੍ਹ ਕੇ ਫੋਟੋਆਂ ਲਾਉਂਦੇ ਆ। ਬਾਗਬਾਨੀ ਵਾਲਾ ਟਰੈਕਟਰ। ਇਸ ਤਰ੍ਹਾਂ ਅਲੱਗ-ਅਲੱਗ ਵੈਰਾਈਟੀਆਂ ਨੇ। ਗਲਦੌਦੀ ਸ਼ੋਅ ਤੇ ਅਮਰੂਦ ਮੇਲਾ। ਇੱਧਰ ਵੱਖ-ਵੱਖ ਜਿਹੜੇ ਲੋਕੀ ਸੈਲਫ ਹੈਲਪ ਗਰੁੱਪਸ ਨੇ, ਜਾਂ ਕੋਈ ਖੁੰਬਾਂ ਦਾ ਕੰਮ ਕਰਦਾ, ਕੋਈ ਬਾਗਾਂ ਦਾ ਕੰਮ ਕਰਦਾ, ਕੋਈ ਮਸਾਲਿਆਂ ਦਾ ਕੰਮ ਕਰਦਾ, ਕੋਈ ਗੁੜ ਸ਼ਹਿਦ ਦਾ ਉਤਪਾਦਨ ਦਾ, ਹਲਦੀ ਦਾ ਕੰਮ ਕਰਦਾ, ਉਹਨਾਂ ਸਾਰਿਆਂ ਲੋਕਾਂ ਨੇ ਆਪਣੇ ਆਪਣੇ ਜਿਹੜੇ ਸਟਾਲ ਨੇ ਉਹ ਲਗਾ ਰੱਖੇ ਨੇ। ਕੇਵਲ ਸੁਪਰ ਚੈਂਬਰਾਂ ਦਾ ਸ਼ਹਿਦ, ਸੁਹਾਂਜਣਾ, ਸਫੈਦ ਮੂਸਲੀ, ਸ਼ਿਮਲਾ ਮਿਰਚ, ਕਈ ਕਈ ਤਰ੍ਹਾਂ ਦੇ ਜਿਹੜੇ ਪ੍ਰੋਡਕਟ ਨੇ ਲੋਕੀ ਵੇਚ ਰਹੇ ਨੇ। ਖਾਣ ਪਾਣ ਦਾ ਜਿਹੜਾ ਸਿਲਸਿਲਾ ਇਹਦੇ 'ਚ ਚੱਲ ਰਿਹਾ। ਰੋਜੀ ਫੂਡਸ ਆਪਣੇ ਆਪਣੀਆਂ ਜਿਹੜੀਆਂ ਕਾਬਲੀਅਤ ਦਾ ਪ੍ਰਦਰਸ਼ਨ ਲੋਕੀ ਕਰ ਰਹੇ ਨੇ। ਸੋ ਬਾਗਬਾਨੀ ਵਿਭਾਗ ਵੱਲੋਂ ਇਹ ਸਟਾਲ ਜਿਹੜੇ ਨੇ ਇਹਨਾਂ ਦੇ ਇੱਥੇ ਲਗਵਾਏ ਹੋਏ ਨੇ। ਸੋ ਵੱਖ-ਵੱਖ ਜਿਹੜੇ ਫੁੱਲਾਂ ਦੇ ਨਾਲ ਲੋਕੀ ਫੋਟੋਆਂ ਲਹਾ ਰਹੇ ਨੇ। ਖਾਸ ਇੱਧਰ ਜਿਹੜੇ ਮਨੁੱਖੀ ਫੁੱਲ ਨੇ, ਛੋਟੇ ਛੋਟੇ ਬੱਚੇ, ਇਹਨਾਂ ਦਾ ਕੰਪੀਟੀਸ਼ਨ ਹੋ ਰਿਹਾ। ਲਕੀਤਰਾਂ ਮਾਰ ਰਹੇ ਨਿਆਣੇ, ਡਰਾਇੰਗ 'ਚ ਮਸ਼ਰੂਫ ਹੈ ਛੋਟੇ ਬੱਚੇ।
ਕੈਸੇ ਹੋ? ਕੀ ਬਣਾ ਰਹੇ ਹੋ? ਕੀ ਬਣਾ ਰਹੇ ਹੋ?
ये ड्राइंग करता हूँ।
ਕੀ ਨਾਂ ਤੁਹਾਡਾ?
दिव्यान।
ਦਿਵਿਆਨ, ਵੈਰੀ ਗੁੱਡ, ਬਾਏ ਨਾਈਸ। ਨੇਤਾ ਬਣੇਗਾ ਵੱਡਾ ਹੋ ਕੇ, <laughs> ਸ਼ਾਈ ਨਹੀਂ ਹੈ, ਸੰਗਦਾ ਨਹੀਂ ਹੈ। ਸੋ ਇਹ ਬੱਚੇ ਆ ਵੇਖੋ, ਕਿਉਂਕਿ ਕਲਰ ਕਰਨਾ, ਡਰਾ ਕਰਨਾ ਬੱਚਿਆਂ ਨੂੰ ਬਹੁਤ ਵਧੀਆ ਲੱਗਦਾ ਹੈ। ਅੱਗੇ ਮਿੱਟੀ 'ਚ ਖੇਡਦੇ ਸੀ, ਮਿੱਟੀ 'ਚ ਤਾਂ ਹੁਣ ਮਾਵਾਂ ਖੇਡਣ ਨਹੀਂ ਦਿੰਦੀਆਂ, ਹੈ ਨਾ? ਤੇ ਹੁਣ ਮਿੱਟੀ ਵੀ ਨਹੀਂ ਹੈਗੀ। ਭੈਣ ਜੀ ਹੁਣੀ ਕਹਿੰਦੇ ਮਿੱਟੀ ਵੀ ਨਹੀਂ ਹੈਗੀ।
ਹਾਂਜੀ, ਮਿੱਟੀ ਹੈ ਨੀ ਗੀ।
ਮਿੱਟੀ ਵੀ ਹੈ ਨਹੀਂ ਖੇਡਣ ਨੂੰ, ਹੈ ਨਾ?
ਹਾਂਜੀ ਹਾਂ।
ਇਹ ਵੀ ਦੇਖੋ, ਮਤਲਬ ਤਰਾਸਦੀ ਹੈ, ਮਿੱਟੀ ਵੀ ਹੈ ਨਹੀਂ ਖੇਡਣ ਨੂੰ, ਕਿਤੇ ਲੱਭਦੀ ਨਹੀਂ ਮਿੱਟੀ, ਸਾਰਾ ਕੁਛ ਹੀ ਜਿਹੜਾ ਪੱਕਾ ਕਰ ਰੱਖਿਆ ਅਸੀਂ। ਸੋ ਇਸ ਤਰ੍ਹਾਂ ਹੈ ਜੀ। ਦੇਖੋ ਮੁਸਤਕਬਲ, ਬੱਚੇ ਕਿੰਨੇ ਮਸ਼ਰੂਫ ਨੇ, ਇਹਨਾਂ ਨੂੰ ਕੋਈ ਮੋਬਾਈਲ ਦੀ ਗੇਮ ਦੀ ਪਰਵਾਹ ਨਹੀਂ। ਇੱਦਾਂ ਦੀਆਂ ਚੀਜ਼ਾਂ ਮਿਲਣ ਤਾਂ ਬੱਚੇ ਸ਼ਾਇਦ ਸਕਰੀਨ ਦੇ ਇਸ ਬਿਮਾਰੀ ਤੋਂ ਦੂਰ ਹੋ ਸਕਦੇ ਨੇ, ਜਿਹੜੀ ਆ ਜਿਹੜੀਆਂ ਸਿਨੇਮੇ ਦੀ ਸਕਰੀਨ ਹੀ ਨਹੀਂ ਬਲਕਿ ਜਿਹੜੀ ਹੈ ਮੋਬਾਇਲ ਦੀ, ਲੈਪਟਾਪ ਦੀ, ਹੈ ਨਾ? ਦੇਖੋ ਲੋਕੀ ਫੁੱਲਾਂ ਨਾਲ ਫੋਟੋਆਂ ਲਹਾ ਰਹੇ ਨੇ। ਭਾਜੀ ਫੁੱਲਾਂ ਨਾਲ ਫੋਟੋਆਂ ਲਾਉਂਦੇ ਹੋ, ਖੈਰ ਸੁੱਖ ਹੈ? ਫੁੱਲਾਂ ਵਰਗੀ ਹੈ। ਸੋ ਕਈ ਬਜ਼ੁਰਗ ਲੋਕ ਆ ਰਹੇ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਪ੍ਰੀਤ ਮੋਹਨ ਸਿੰਘ ਹੈ ਜੀ।
ਅੱਛਾ।
ਮੈਂ ਯੂ ਐਸ ਏ ਰਹਿਣਾ।
ਅੱਛਾ।
ਇੱਥੇ ਗੁਲਦੋਦੀ ਸ਼ੋਅ ਦਾ ਪਟਿਆਲੇ, ਵੈਸੇ ਬੇਸਿਕਲੀ ਪਟਿਆਲੇ ਤੋਂ ਬਿਲੋਂਗ ਕਰਦਾ।
ਹਾਂ ਹਾਂ
ਅੱਜ ਆਇਆ ਸੀ ਤੇ ਮੈਂ ਕਿਹਾ ਗੁਲਦੋਦੀ ਸ਼ੋਅ ਦੇਖ ਕੇ ਜਾਈਏ ਤੇ ਬੜਾ ਅੱਛਾ ਲੱਗਿਆ ਬਹੁਤ ਸੋਹਣਾ।
ਆਹੋ। ਬਾਗਾਂ ਤੇ ਰਾਗਾਂ ਦਾ ਸ਼ਹਿਰ ਕਿਵੇਂ ਲੱਗਿਆ? ਕਿੰਨੇ ਸਾਲ ਬਾਅਦ ਆਏ ਹੋ?
ਮੈਂ ਤਾਂ ਜੰਮਿਆ ਹੀ ਇੱਥੋਂ ਹਾਂ ਜੀ।
ਨਹੀਂ, ਅਮਰੀਕਾ ਤੋਂ?
ਸੰਤਾਲੀ ਮੈਂ ਸਾਲ 'ਚ ਦੋ ਵਾਰੀ ਆਉਣਾ ਇੱਥੇ।
ਅਮਰ ਅੱਛਾ।
ਇੱਕ ਸਾਲ 'ਚ ਦੋ ਵਾਰੀ ਆਉਣਾ, ਹਰ ਦੋ ਦੋ ਮਹੀਨੇ ਲਾ ਕੇ ਇੱਥੇ ਚਾਰ ਮਹੀਨੇ ਲਾ ਕੇ ਜਾਣਾ, ਸਿਰਫ ਪ੍ਰਚਾਰ ਵਾਸਤੇ, ਗੁਰਬਾਣੀ ਪ੍ਰਚਾਰ ਪ੍ਰਸਾਰ, ਗੁਰਸਿੱਖੀ ਦਾ।
ਅੱਛਾ ਜੀ। ਓਕੇ, ਵੈਰੀ ਵੈਰੀ ਗੁੱਡ, ਓ ਵੈਰੀ ਗੁੱਡ।
ਇਹ ਫੋਟੋ ਦਿਖਾਓ ਸਾਰਿਆਂ ਨੂੰ।
ਦੂਸਰਾ ਸਾਈਡ ਕਰੋ,
ਇਹਨਾਂ ਇਹਨਾਂ ਉਦੇਸ਼ਾਂ ਦੇ ਉੱਤੇ ਮੈਂ ਕੰਮ ਕਰਦਾ।
ਦੂਸਰੀ ਸਾਈਡ ਕਰ ਦਿਓ। Okay, very good. Mata Raj Kaur memorial society ਜੀ।
ਹਾਂਜੀ, ਇਹ ਮੇਰੀ ਮਾਤਾ ਦੇ ਨਾਮ ਦੇ ਉੱਤੇ ਬਣਾਈ ਹੋਈ ਹੈ।
ਧੰਨਵਾਦ ਸਾਹ ਸਾਹਿਬ। ਅੱਛਾ ਜੀ,
ਇਹਦੇ 'ਚ ਸਿਰਫ ਗੁਰਬਾਣੀ ਪ੍ਰਚਾਰ ਪ੍ਰਸਾਰ, ਪੰਜਾਬੀਅਤ ਦੀ ਸੇਵਾ, ਪੰਜਾਬੀ ਨਾਲ ਜੋੜਨਾ, ਪੰਜਾਬੀ ਵਿਰਸੇ ਨਾਲ ਜੋੜਨਾ, ਬੱਚਿਆਂ ਨੂੰ ਸਕੂਲਾਂ ਦੇ ਫੀਸਾਂ, ਕਿਤਾਬਾਂ, ਯੂਨੀਫਾਰਮਾਂ, ਇਹ ਸਾਰਾ ਕੁਛ ਮੈਂ ਕਰਕੇ ਜਾਣਾ ਹੈ।
ਅੱਛਾ ਜੀ। ਆ ਲਾਲੀ ਜੀ ਵੀ ਮੇਲਾ ਵੇਖ ਕੇ ਮੁਸਕਰਾ ਰਿਹਾ। ਲਾਲੀ ਜੀ, ਕਿਵੇਂ ਲੱਗਿਆ ਮੇਲਾ?
ਟਿਵਾਣਾ ਸਾਹਿਬ, ਬਹੁਤ ਵਧੀਆ ਲੱਗਿਆ ਤੇ ਪਹਿਲੀ ਵਾਰ ਇਹ ਹੋਇਆ ਵੀ ਮਰੂਦਾਂ ਦੀ ਪੁੱਛ ਪਈ ਆ।
ਹੈਲੋ। ਅੱਛਾ, ਮਰੂਦਾਂ ਦੀ ਪੁੱਛ ਪਈ ਹੈ।
ਹਾਂ, ਪਹਿਲੀ ਵਾਰ ਮਰੂਦਾਂ ਦੀ ਪੁੱਛ ਪਈ ਆ।
ਅੱਛਾ,
ਨਹੀਂ ਕਹਿੰਦੇ ਮੇਲੇ 'ਚ ਕਹਿੰਦਾ ਮਰੂਦਾਂ ਨੂੰ ਕੌਣ ਪੁੱਛਦਾ। ਵਾਕਈ ਅਮਰੂਦ ਅੱਜ ਸਪੈਸ਼ਲ ਇਹਨਾਂ ਨੇ ਅਮਰੂਦਾਂ ਦਾ ਸਪੈਸ਼ਲ ਲਾਇਆ ਹੋਇਆ ਸੀ। ਸੋ ਐਂ ਵੀ ਪੰਜਾਬ ਸਰਕਾਰ ਦੇ ਮੰਤਰੀ ਸਾਹਿਬ ਵੀ ਇਹਨਾਂ ਨੇ ਉਦਘਾਟਨ ਕੀਤਾ ਸੀ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਵੀ, ਤੇ ਅਮਰੂਦਾਂ ਦਾ ਪਹਿਲੀ ਵਾਰ ਜ਼ਿਕਰ ਹੋਇਆ।
ਵੈਸੇ ਅਮਰੂਦ ਇੰਨੇ ਮਹਿੰਗੇ ਆ, ਸੱਤਰ ਅੱਸੀ ਰੁਪਏ ਕਿਲੋ ਆ। ਲਾਲੀ ਜੀ, ਅਮਰੂਦ ਲੈਣ ਲੱਗਿਆ ਕਈ ਵਾਰੀ ਦਿਲ ਕੱਚਾ ਕੱਚਾ ਹੋਣ ਲੱਗ ਜਾਂਦਾ।
ਹਾਂ, ਸੋ ਵੈਸੇ ਗਾਵਾ ਸਟੇਟ ਇੱਥੇ ਬਣਾਉਣ ਦਾ ਐਲਾਨ ਕੀਤਾ ਸੀ, ਪਰ ਉਹ ਸਾਰਾ ਕੁਝ ਨਹੀਂ ਹੋ ਸਕਿਆ।
ਅੰਦਰ ਨੂੰ ਕਰ
ਡੀ ਸੀ ਪਟਿਆਲਾ ਸਾਕਸ਼ੀ ਸਾਹਨੀ ਜੀ ਇਹਦਾ ਥੋੜਾ ਆਏ ਨੇ ਮੇਲੇ ਦੇ ਵਿੱਚ, ਸਾਰਾ ਇਹਨਾਂ ਚੀਜ਼ਾਂ ਨੂੰ ਵੇਖ ਵਾਚ ਰਹੇ ਨੇ। ਆ ਦੋਸਤੋ, ਆਪਣੇ ਨਾਲ ਇਸ ਵਕਤ ਡਿਪਟੀ ਕਮਿਸ਼ਨਰ ਪਟਿਆਲਾ ਮੈਡਮ ਸਾਕਸ਼ੀ ਸਾਹਨੀ, ਖਾਸ ਕਰਕੇ ਹੜ੍ਹਾਂ ਦੇ ਦੌਰਾਨ ਸਾਰੇ ਜਿਹੜੇ ਵਿਦੇਸ਼ ਵਸਦੇ ਪੰਜਾਬੀ ਨੇ ਇਹਨਾਂ ਨੂੰ ਵੇਖਿਆ, ਕਾਫੀ ਵਧੀਆ ਤਰੀਕੇ ਨਾਲ ਕੰਮ ਕੀਤਾ। ਮੈਡਮ, ਅੱਜ ਮੇਲੇ 'ਚ ਕਿਸ ਤਰ੍ਹਾਂ ਮਹਿਸੂਸ ਕੀਤਾ? ਕਾਫੀ ਸਾਲਾਂ ਤੋਂ ਤੁਸੀਂ ਪਟਿਆਲੇ ਨਾਲ ਵਾਬਸਤਾ ਹੋ, ਕਿਵੇਂ ਮਹਿਸੂਸ ਕੀਤਾ ਮੇਲੇ ਦੇ?
ਮੈਨੂੰ ਖੁਸ਼ੀ ਹੈ ਕਿ ਜਿਹੜਾ ਆਪਾਂ ਦੂਜੀ ਵਾਰੀ ਇਹ ਲਗਾ ਰਹੇ ਹੈਗੇ ਹੈ ਗੁਲਦੌਦੀ ਅਤੇ ਗੁਆਵਾ ਫੈਸਟੀਵਲ, ਤੇ ਅੱਜ ਅੱਜ ਦੂਜਾ ਦਿਨ ਹੈ ਤੇ ਕਾਫੀ ਲੋਕ ਅੱਜ ਵੀ ਆਏ ਹੈਗੇ ਹੈ ਤੇ ਲੋਕਾਂ ਨੂੰ ਲੋਕਾਂ ਦਾ ਫੀਡਬੈਕ ਤੇ ਖੁਸ਼ੀ ਦੇਖ ਕੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ, because ਅਸੀਂ ਜਦੋਂ ਹੈਰੀਟੇਜ ਦੀ ਗੱਲ ਕਰਦੇ ਹਾਂ ਤਾਂ ਜਿਹੜੀ ਫਸਲੀ ਵਿਭਿੰਨਤਾ ਹੈ ਉਹ ਵੀ ਸਾਡਾ ਹੈਰੀਟੇਜ ਦਾ ਹੀ ਇੱਕ ਹਿੱਸਾ ਹੈਗਾ ਤੇ ਇੱਥੇ ਬੱਚਿਆਂ ਨੂੰ ਸਿੱਖਣ ਨੂੰ ਮਿਲ ਰਿਹਾ, ਪਲੱਸ ਕਿਸਾਨਾਂ ਲਈ ਅਸੀਂ ਜਿਹੜੀ ਫਸਲੀ ਵਿਭਿੰਨਤਾ ਦੀ ਮਾਹਰਾਂ ਤੋਂ ਇੱਕ ਐਕਸਪਰਟ ਕਲਾਸ ਕੱਲ੍ਹ ਲਗਵਾਈ ਸੀਗੀ ਥਰੂ ਐਕਸਪਰਟਸ, ਉਸ ਨਾਲ ਕ੍ਰੌਪ ਡਾਈਵਰਸਿਫਿਕੇਸ਼ਨ ਵੱਲ ਕਿੱਦਾਂ ਕਿਸਾਨ ਜਾ ਸਕਦੇ, ਕੀ ਸਰਕਾਰ ਦੀ ਸਕੀਮਸ ਹੈਗੀਆਂ, ਉਸ ਬਾਰੇ ਵੀ ਦੱਸਿਆ ਗਿਆ ਸੀਗਾ।
ਜੀ ਜੀ ਜੀ
ਤਾਂ ਸਾਨੂੰ ਇਹ ਲੱਗਦਾ ਕਿ ਇਹੋ ਜਿਹੇ ਜਿੱਦਾਂ ਹੁਣ ਵੀ ਤੁਸੀਂ ਦੇਖੋ ਗਾਰਡਨ ਦੇ ਵਿੱਚ ਹੋ, ਇੰਨੀ ਮਹਿਕ ਜਿਹੜੀ ਆ ਰਹੀ ਹੈ ਫੁੱਲਾਂ ਦੀ, ਇਹ I think ਸਾਰਿਆਂ ਨਾਲ ਹੀ ਰਹਿ ਜੂਗੀ। ਤੇ ਅਸੀਂ ਇਹ ਚਾਹੁੰਦੇ ਕਿ ਇਹ ਹਰ ਸਾਲ ਹੀ ਹੁੰਦਾ ਰਹੇ, ਇੱਕ ਇੰਸਟੀਟਿਊਸ਼ਨਲਾਈਜ਼ ਹੀ ਹੋ ਜਾਏ, ਇਹ ਨਾ ਹੋਵੇ ਕਿ ਸਿਰਫ ਇੱਕ ਪਰਸਨ ਜਾਂ ਉਸ ਕਰਕੇ ਹੀ ਰਹਿ ਜਾਏ। ਅਸੀਂ ਤਾਂ ਇਹੀ ਚਾਹੁੰਦੇ ਕਿ ਹਰ ਸਾਲ ਇਹ ਲੱਗਦਾ ਰਹੇ, ਪਟਿਆਲਾ ਦੇ ਹੈਰੀਟੇਜ ਦਾ ਇਹ ਹਿੱਸਾ ਬਣ ਕੇ ਰਹਿ ਜਾਏ।
ਜੀ ਜੀ
ਤੇ ਇਹ this is a ਸ਼ੁਰੂਆਤ, ਇਹ ਸ਼ੁਰੂਆਤ ਹੈ ਸਾਡੇ ਹੈਰੀਟੇਜ ਫੈਸਟੀਵਲ ਦੀ। ਜਿਸ ਤਰ੍ਹਾਂ ਅਸੀਂ ਲਾਸਟ ਈਅਰ ਵੀ ਤਿੰਨ ਮਹੀਨੇ ਦੌਰਾਨ ਅਸੀਂ ਵੱਖ-ਵੱਖ ਲਾਸਟਿੰਗ ਇਹੋ ਜਿਹੇ ਸਟੈਪਸ ਲੈ ਕੇ ਆਏ ਸੀਗੇ, ਉਸੇ ਤਰੀਕੇ ਨਾਲ ਅਸੀਂ ਇਸ ਵਾਰੀ ਵੀ ਸ਼ੁਰੂਆਤ ਇਸ ਨਾਲ ਕੀਤੀ ਆਪਣੀ ਗੁਲਦੌਦੀ ਸ਼ੋਅ ਦੇ ਨਾਲ। ਤੇ ਅਸੀਂ ਅੱਗੇ ਮਿਲਟਰੀ ਲਿਟਰੇਚਰ ਫੈਸਟੀਵਲ ਜਿਹੜਾ ਹੈਗਾ ਹੈ, ਡੌਗ ਸ਼ੋਅ, ਜਿਹੜਾ ਆਪਣਾ ਮਾਂ ਬੋਲੀ ਸਪੈਸ਼ਲੀ ਨੂੰ ਲੈ ਕੇ ਕਵੀ ਦਰਬਾਰ ਅਸੀਂ ਕਰਦੇ ਹਾਂ, ਲਿਟਰੇਚਰ ਫੈਸਟੀਵਲ ਕਰਦੇ ਹੈਗੇ ਹੈ, aero modelling civil aviation club Patiala ਦੇ ਵਿੱਚ ਮੌਜੂਦ ਹੈ ਤੇ ਏਰੋ ਮਾਡਲਿੰਗ।
ਜੀ ਜੀ ਜੀ
ਤੇ ਦ ਬੈਸਟ ਪਾਰਟ is ਕਿ ਅਸੀਂ ਲੋਕਾਂ ਲਈ ਕੰਪਲੀਟਲੀ ਫ੍ਰੀ ਐਂਟਰੀ ਰੱਖਦੇ ਹਾਂ ਤੇ ਅਸੀਂ ਇਹੀ ਚਾਹੁੰਦੇ ਹਾਂ, ਬਸ ਸਾਡਾ ਇੰਨਾ ਹੀ ਮਕਸਦ ਹੈ ਕਿ ਲੋਕ ਆਪਣੇ ਹੈਰੀਟੇਜ ਨਾਲ ਜੁੜਨ, ਇਹੋ ਜਿਹੇ ਮੌਕੇ ਹੋਰ ਆਉਣ ਜਿੱਥੇ ਇੰਨੀ ਰੁਝਾਨ ਵਾਲੀ ਜ਼ਿੰਦਗੀ ਦੇ ਵਿੱਚ ਆਪਣੇ ਬੱਚਿਆਂ ਨਾਲ, ਆਪਣੀ ਫੈਮਿਲੀ ਦੇ ਨਾਲ ਬਾਹਰ ਆ ਕੇ ਟਾਈਮ ਸਪੈਂਡ ਕਰਨ ਤੇ ਪਟਿਆਲਾ ਨੂੰ ਓਨ ਕਰਨ।
ਜੀ
ਇਹ ਉਹਨਾਂ ਦਾ ਹੀ ਜ਼ਿਲ੍ਹਾ ਹੈਗਾ ਹੈ, ਲੋਕਾਂ ਦਾ ਹੀ ਜ਼ਿਲ੍ਹਾ ਹੈਗਾ ਤੇ ਲੋਕਾਂ ਨੂੰ ਇਹੀ ਮੇਰੀ ਅਪੀਲ ਹੈ ਕਿ ਤੁਸੀਂ ਵੱਧ ਤੋਂ ਵੱਧ ਇਸ 'ਚ ਪਾਰਟੀਸਪੇਟ ਕਰੋ। ਅਸੀਂ ਫੋਟੋਗ੍ਰਾਫੀ ਕੰਪੀਟੀਸ਼ਨ ਵੀ ਜ਼ਰੂਰ ਜਲਦ ਹੀ ਅਨਾਉਂਸ ਕਰਾਂਗੇ।
ਜੀ
So this is my only.
ਜੀ। ਜਿਸ ਤਰ੍ਹਾਂ ਮਤਲਬ ਫੁਲਕਾਰੀ ਦੇ ਖੇਤਰ 'ਚ ਵੀ ਉਹ ਮੈਡਮ ਸਾਡੇ ਆਂਟੀ ਜੀ ਨੇ, ਸਾਡੇ ਤਾਂ ਗੁਆਂਢੀ ਨੇ, ਉਹਨਾਂ ਨੂੰ ਵੀ ਪਦਮ ਸ਼੍ਰੀ ਮਿਲਿਆ। ਫੁਲਕਾਰੀ ਵਾਲੇ ਵੀ ਕਈ ਸਟਾਲ ਇੱਥੇ ਲਗਵਾਏ ਨੇ, ਤੁਸੀਂ ਇਹ ਫ੍ਰੀ ਪ੍ਰੋਵਾਈਡ ਕਰਾ ਰਹੇ ਹੋ। ਇੱਕ ਪੰਜਾਬੀ ਦਾ ਅਖਾਣ ਹੈ ਕਿ ਮੇਲੇ 'ਚ ਮਰੂਦਾਂ ਨੂੰ ਕੌਣ ਪੁੱਛਦਾ, ਪਰ ਤੁਸੀਂ ਤਾਂ ਮੇਲਾ ਹੀ ਮਰੂਦਾਂ ਦਾ ਲਾ ਦਿੱਤਾ। ਜਿਵੇਂ ਤੁਸੀਂ ਲਾਇਸੈਂਸ ਦੇ ਬਾਰੇ ਆਇਆ ਸੀ ਕਿ ਜੇ ਲਾਇਸੈਂਸ ਰੀਨਿਊ ਕਰਾਉਣਾ ਤਾਂ ਪੰਜ ਜਾਂ ਸੱਤ ਬੂਟਿਆਂ ਦੀ ਫੋਟੋ ਲਾਓ ਵੀ ਤੁਹਾਡੇ ਘਰੇ ਲਾ ਰਹੇ ਹੋ।
ਜਿਸ ਤਰ੍ਹਾਂ ਹੁਣ ਅਮਰੂਦ ਹੈ ਜਿਹੜਾ ਪੰਜਾਬ ਦਾ ਮਤਲਬ ਨਗੂਣਾ ਫਲ ਗਿਣਿਆ ਜਾਂਦਾ ਸੀ, ਜਾਮਣ ਹੈ ਸੌ ਡੇਢ ਸੌ ਰੁਪਏ ਕਿਲੋ ਹੈ, ਅਮਰੂਦ ਹੈ ਸੱਤਰ ਅੱਸੀ ਰੁਪਏ ਕਿਲੋ ਹੈ। ਇਹ ਜਿਸ ਤਰ੍ਹਾਂ ਗਾਵਾ ਸਟੇਟ ਦਾ ਵੀ ਪ੍ਰੋਜੈਕਟ ਸੀ ਪਟਿਆਲੇ ਦੇ ਵਿੱਚ ਬਣ ਰਿਹਾ ਸੀ, ਉਹ ਆਮ ਲੋਕਾਂ ਦੇ ਘਰਾਂ ਤੱਕ ਇਹ ਫਲਦਾਰ ਬੂਟੇ ਪਹੁੰਚਾਉਣ ਦਾ ਇੱਕ ਹੋਰ ਵੀ ਜੋ ਅਸੀਂ ਨੋਟ ਕੀਤਾ ਬਤੌਰ ਜਰਨਲਿਸਟ, ਕਿਉਂਕਿ ਪਟਿਆਲੇ ਦੇ ਜੰਮਪਲ ਹਾਂ, ਇੱਥੇ ਪਹਿਲਾਂ ਗੁਲਦੌਦੀ ਦੇ ਨਾਲ ਨਾਲ ਦੂਸਰੀਆਂ ਵੈਰਾਈਟੀਜ਼ ਦੇ ਫੁੱਲ ਵੀ ਲੱਗਦੇ ਸੀ, ਪਰ ਅੱਜ ਕੱਲ੍ਹ ਲੋਕਾਂ ਦਾ ਸ਼ੌਕ ਫੁੱਲਾਂ ਪ੍ਰਤੀ ਥੋੜ੍ਹਾ ਘਟਿਆ, ਸਿਰਫ ਗੁਲਦੌਦੀ ਤੱਕ ਸੀਮਤ ਤੁਸੀਂ ਰੱਖਿਆ। ਇਹਨਾਂ ਚੀਜ਼ਾਂ ਨੂੰ ਹੋਰ ਅੱਗੇ ਵਧਾਉਣ ਦੇ ਵਾਸਤੇ ਜਾਂ ਉਹ ਫਲਦਾਰ ਬੂਟਿਆਂ ਨੂੰ ਲੋਕਾਂ ਦੇ ਘਰਾਂ ਤੱਕ ਪਹੁੰਚਾਉਣ, ਜਾਗਰੂਕ ਕਰਨ ਵਾਸਤੇ ਹੋਰ ਕੀ ਪਲੈਨਿੰਗਸ ਹੋ ਸਕਦੀਆਂ?
ਅਸੀਂ ਇਨਫੈਕਟ ਜਦੋਂ ਜਦੋਂ ਤੁਹਾਨੂੰ ਯਾਦ ਹੋਏਗਾ, ਸ਼ਹੀਦ ਭਗਤ ਸਿੰਘ ਜੀ ਦੇ ਜਨਮ ਦਿਹਾੜੇ ਦੇ ਪੂਰੇ ਮਹੀਨੇ ਅਸੀਂ ਇੱਕ ਮੁਹਿੰਮ ਚਲਾਈ ਸੀਗੀ ਸਾਰੇ ਸਿਟੀਜ਼ਨਸ ਦੇ ਨਾਲ ਕਿ ਹਰਾ ਭਰਾ ਪੰਜਾਬ ਹੋਵੇ, ਰੰਗਲਾ ਪੰਜਾਬ ਹੋਵੇ, ਤੇ ਸਿਟੀਜ਼ਨ ਦੇ ਸਾਂਝੇਦਾਰੀ ਨਾਲ ਅਸੀਂ ਉਸ ਟਾਈਮ ਤੇ, ਉਹੀ ਬੈਸਟ ਟਾਈਮ ਸੀਗਾ ਜਿਹਦੇ ਵਿੱਚ ਤੁਸੀਂ ਮੌਨਸੂਨ ਦੌਰਾਨ ਤੇ ਉਸ ਟਾਈਮ ਦੌਰਾਨ ਪਲਾਂਟੇਸ਼ਨ ਹੋ ਸਕਦੀ ਸੀਗੀ।
ਕੀ ਸੁਨੇਹਾ ਹੈ? ਹਾਂ, ਉਹ ਪਲਾਂਟੇਸ਼ਨ ਦਾ ਟਾਈਮ ਹੁੰਦਾ ਹੈ।
ਇਹ ਅਸੀਂ ਇਸ ਵਾਰੀ ਵੀ ਸਾਡਾ ਜਿਹੜਾ ਟੀਚਾ ਉਹਨੂੰ ਐਕਸੀਡ ਕੀਤਾ। ਅਸੀਂ ਤਿੰਨ ਲੱਖ ਤੋਂ ਵੱਧ ਜਿਹੜੀ ਟਰੀ ਪਲਾਂਟੇਸ਼ਨ ਕੀਤੀ ਹੈ ਇਸ ਵਾਰੀ ਵੀ। ਸੋ ਇਹ ਚੀਜ਼ ਸਾਡੀ ਚੱਲਦੀ ਰਹੇਗੀ। ਸੈਕੰਡਲੀ, ਇਹ ਗੁਲਦੌਦੀ ਦਾ ਅਸੀਂ ਕੀਤਾ ਹੈਗਾ because flower arrangement ਹੁੰਦੀ ਹੈ, ਇਹ ਸੀਜ਼ਨ ਇਸ ਦਾ ਇਹੀ ਹੈ।
ਸੀਜ਼ਨ ਇਸ ਟਾਈਮ।
ਬਟ ਜੇ ਤੁਸੀਂ ਸਾਡੇ ਸਟਾਲ ਤੇ ਜਾਓਗੇ, ਅਸੀਂ ਇਹੀ ਬਾਰ-ਬਾਰ ਕਹਿੰਦੇ ਹਾਂ ਕਿ ਫਸਲੀ ਵਿਭਿੰਨਤਾ, ਫਲਾਵਰ ਸੀਡਸ ਦੀ ਜਿਹੜੀ ਐਕਸਪੋਰਟ ਹੈ ਉਹ ਪਟਿਆਲਾ ਤੋਂ ਹੁੰਦੀ ਹੈ। ਤਬਲਾਨ ਦੇਖ ਲਓ ਤੁਸੀਂ, ਕਿੰਨੇ ਸਾਈਕਲਿਸਟ ਜਾਂਦੇ ਆ ਫਰਵਰੀ ਦੇ ਮਹੀਨੇ ਦੇ ਵਿੱਚ, ਤੁਸੀਂ ਦੇਖੋਗੇ ਇੱਕਦਮ ਜਿੱਦਾਂ ਕਸ਼ਮੀਰ 'ਚ ਪਹੁੰਚ ਗਏ ਹੋ ਉੱਦਾਂ ਹੀ ਦ੍ਰਿਸ਼ ਹੁੰਦਾ ਹੈ।
ਜੀ
ਤੇ ਅੱਜ ਇਹ ਟਿਊਲਿਪ ਦੇ ਬਡਸ, ਫਲਾਵਰ ਬਡਸ ਵਗੈਰਾ ਵੀ ਇੱਥੇ ਲੈ ਕੇ ਆਏ ਹਾਂ ਦਿਖਾਉਣ ਲਈ ਤੇ ਲੋਕਾਂ ਨੂੰ ਦਿਖਾਉਣ ਲਈ। ਤਾਂ ਇਹ ਇਹ ਇਹਦਾ ਕਿਉਂਕਿ ਸੀਜ਼ਨ ਹੋਣਾ ਹੈ, ਅਸੀਂ ਕ੍ਰਿਸੈਂਥਮਮ ਸ਼ੋਅ ਜ਼ਰੂਰ ਕਹਿੰਦੇ ਹਾਂ, ਬਟ ਲੋਕਾਂ ਨੂੰ ਹਰੇਕ ਤਰੀਕੇ ਦੇ ਫੁੱਲ, ਉਹਨਾਂ ਦੇ ਸੀਡਸ ਬਾਰੇ, not just full and seeds but even ਕਿ ਮਸ਼ਰੂਮ ਕਿਸ ਤਰੀਕੇ ਨਾਲ ਅਸੀਂ ਹਾਂ ਅਸੀਂ ਉਸ ਹਰੇਕ ਚੀਜ਼ ਦੀ ਉਹਨਾਂ ਨੂੰ ਜਾਣਕਾਰੀ ਦੇ ਰਹੇ।
ਬਿਲਕੁਲ, ਹਾਂ, ਖੁੰਬਾ। ਅੱਛਾ, ਇੱਕ ਮੈਡਮ ਜਿਸ ਤਰ੍ਹਾਂ ਇੱਕ ਟੈਕਨੀਕਲ ਪੁਆਇੰਟ ਹੈ, ਮੈਨੂੰ ਉਮੀਦ ਹੈ ਤੁਹਾਡੇ ਤੱਕ ਗੱਲ ਆਈ ਹੈ, ਤੁਸੀਂ ਜ਼ਰੂਰ, ਪਟਿਆਲੇ ਦੀਆਂ ਦੋ ਵਿਰਾਸਤਾਂ ਨੇ, ਪਟਿਆਲਾ ਪੈਗ ਮਸ਼ਹੂਰ ਹੈ ਤੇ ਪਟਿਆਲੇ ਨੇ ਦਿਲ ਵਧਾਉਣ ਵਾਲੀਆਂ ਦੋ ਚੀਜ਼ਾਂ ਦਿੱਤੀਆਂ, ਇੱਕ ਪਟਿਆਲਾ ਪੈਗ, ਉਹ ਤੇ ਚਲੋ ਨੈਗੇਟਿਵ ਹੈ, ਇੱਕ ਬਿੱਲ ਸ਼ੇਕ ਜਿਹਨੂੰ ਐਪਲ ਵੁੱਡ ਕਹਿੰਦੇ ਆ। ਮੈਂ ਵਿਰਾਸਤ ਦਾ ਵਿਦਿਆਰਥੀ ਹਾਂ, ਜਿਹੜਾ ਬਿੱਲ ਸ਼ੇਕ ਹੈ ਇਹ ਦੁਨੀਆ 'ਚ ਕਿਤੇ ਨਹੀਂ ਬਣਦਾ, ਬਿੱਲ ਸ਼ੇਕ ਪਟਿਆਲੇ 'ਚ ਬਣਨਾ ਸ਼ੁਰੂ ਹੋਇਆ। ਆਪਣੇ ਇਹ ਬਾਗਬਾਨੀ ਡਿਪਾਰਟਮੈਂਟ ਵਾਲੇ ਵੀ ਬਿੱਲ ਸ਼ੇਕ ਜਿਹੜਾ ਹੈਗਾ ਵੇਚਦੇ ਨੇ, ਬਿੱਲ ਦਾ ਸ਼ੇਕ, ਬਿੱਲ ਦਾ ਮੁਰੱਬਾ, ਬਿੱਲ ਦਾ ਅਚਾਰ।
ਜੀ ਜੀ ਜੀ
ਕੀ ਜਿਸ ਤਰ੍ਹਾਂ ਕਈ ਚੀਜ਼ਾਂ ਦਾ ਜੀਓਗ੍ਰਾਫਿਕ ਟੈਗ ਹੁੰਦਾ ਹੈ, ਜਿਵੇਂ ਮਥੁਰਾ ਦੇ ਪੇੜੇ ਆ ਟੈਗ ਹੋ ਗਿਆ, ਕੜਕਨਾਥ ਮੁਰਗੇ ਆ, ਦੋ ਸੂਬਿਆਂ 'ਚ ਲੜਾਈ ਚੱਲੀ, ਕੀ ਬਿੱਲ ਦਾ ਕੋਈ ਜੀਓਗ੍ਰਾਫਿਕ ਟੈਗ ਹੋਵੇ ਪਟਿਆਲਾ ਨਾਲ ਜੋੜਿਆ ਜਾਵੇ, ਇੱਕ ਬਹੁਤ ਵੱਡੀ ਵਿਰਾਸਤ ਹੈ, ਕੀ ਇਸ ਪਾਸੇ ਕੋਈ ਕਦਮ ਚੁੱਕੇ ਜਾ ਸਕਦੇ ਨੇ ਆਫੀਸ਼ੀਅਲੀ?
ਡੈਫੀਨਿਟਲੀ ਅਸੀਂ ਇਸ ਚੀਜ਼ ਨੂੰ ਕੰਸੀਡਰ ਐਂਡ ਟੇਕ ਅਪ ਕਰ ਸਕਦੇ ਹਾਂ।
ਜ਼ਰੂਰ ਕਰ ਸਕਦੇ। ਹੂੰ
ਇਨਫੈਕਟ ਅਸੀਂ ਇਹ ਚੀਜ਼ ਤੇ ਤੁਸੀਂ ਚਲੋ ਜੀ ਆਈ ਦੀ ਗੱਲ ਕੀਤੀ ਹੈ, ਅਸੀਂ ਤਾਂ ਬਾਰਾਦਰੀ ਗਾਰਡਨ ਨੂੰ ਬਾਇਓਡਾਇਵਰਸਿਟੀ ਸਾਈਟ ਡਿਕਲੇਅਰ ਕਰਨ ਲਈ ਵੀ ਉਪਰਾਲੇ ਕਰ ਰਹੇ ਹਾਂ।
ਜੀ ਜੀ
ਸੋ ਜਿੱਦਾਂ ਆਈ U C N ਦੀ ਲਿਸਟ ਦੇ ਵਿੱਚ ਤੁਹਾਨੂੰ ਪਤਾ ਹੀ ਹੋਏਗਾ, ਯੂ ਐਨ ਦੀ ਇੱਕ ਲਿਸਟ ਆਉਂਦੀ ਜਿਹਦੇ ਵਿੱਚ ਬਾਇਓਡਾਇਵਰਸਿਟੀ ਜਿਹੜੀ ਸਾਈਟਸ ਹੁੰਦੀਆਂ ਉਹ ਉਹ ਰਜਿਸਟਰ ਹੁੰਦੀ ਹੈ।
ਜੀ। ਹੂੰ
ਅਸੀਂ ਤਾਂ ਇਹੀ ਕੋਸ਼ਿਸ਼ ਕਰਦੇ ਕਿ ਸਾਡੀ ਇੰਨੀ ਹੈਰੀਟੇਜ, ਇੰਨੀ ਵਿਰਾਸਤ, ਇੰਨੇ ਪ੍ਰਾਚੀਨ ਇੱਥੇ ਪੇੜ ਹੈਗੇ ਹੈ ਇਸ ਜਗ੍ਹਾ 'ਤੇ, ਅਤੇ ਉਹਨੂੰ ਡਾਕੂਮੈਂਟ ਕਰਦੇ ਹੋਏ ਅਸੀਂ ਇਸ ਵਾਰੀ ਕਿਊ ਆਰ ਕੋਡ ਨਾਲ ਉਹਨਾਂ ਨੂੰ ਡਾਕੂਮੈਂਟ ਕਰਦੇ ਹੋਏ।
ਹੂੰ ਜਿਵੇਂ ਫੁਲਕਾਰੀ ਦਾ ਵੀ ਕੀਤਾ ਜਾ ਸਕਦਾ, ਕਿਉਂਕਿ ਇਹ ਵੀ ਹੂੰ okay,
ਜ ਫੁਲਕਾਰੀ ਦਾ ਤਾਂ ਹੋਇਆ ਹੋਇਆ ਜੀ, Phulkari is in process, but ਅਸੀਂ ਚਾਹੁੰਦੇ ਕਿ ਇਹ ਪੂਰੀ ਸਾਈਟ ਹੀ ਬਾਇਓਡਾਇਵਰਸਿਟੀ ਸਾਈਟ ਡਿਕਲੇਅਰ ਕੀਤੀ ਜਾਵੇ, ਜਿਹਦੇ 'ਤੇ ਅਸੀਂ ਕੰਮ ਕਰ ਰਹੇ ਹਾਂ।
ਵੈਰੀ ਗੁੱਡ ਜੀ। ਉਮੀਦ ਹੈ ਜੀ, ਉਮੀਦਾਂ ਨੂੰ ਗੁਰਪ੍ਰੀਤ, ਧੰਨਵਾਦ।
Thank thank you so much.
ਸੋ ਦੋਸਤੋ, ਇਹ ਸਨ ਪਟਿਆਲਾ ਤੋਂ ਡਿਪਟੀ ਕਮਿਸ਼ਨਰ ਮੈਡਮ ਸਾਕਸ਼ੀ ਸਾਹਨੀ, ਕਿਉਂਕਿ ਪਟਿਆਲਾ ਦੀ ਬੜੀ ਵਿਰਾਸਤ ਹੈ। ਅਸੀਂ ਆਪਣੇ ਇਤਿਹਾਸ ਚੋਂ ਬਹੁਤ ਸਾਰੀਆਂ ਚੀਜ਼ਾਂ ਗੁਆ ਲਈਆਂ ਨੇ, ਕਿਉਂਕਿ ਇਹ ਦੱਸਣਾ ਮੀਡੀਆ ਦਾ ਕੰਮ ਹੁੰਦਾ। ਮੀਡੀਆ ਦੀ ਆਪਣੀ ਮਸ਼ਰੂਫੀਅਤ ਹੈ, ਆਪਣੀ ਹੱਦ ਤੱਕ ਉਹ ਮਹਿਦੂਦ ਹੋ ਗਿਆ, ਜਿਸ ਕਰਕੇ ਬਹੁਤ ਸਾਰੀਆਂ ਚੀਜ਼ਾਂ ਸ਼ਾਇਦ ਨਹੀਂ ਹੋ ਪਾਉਂਦੀਆਂ। ਬਾਗਾਂ ਤੇ ਰਾਗਾਂ ਦੇ ਸ਼ਹਿਰ ਪਟਿਆਲੇ ਤੋਂ ਮੈਂ Parminder Singh Tiwana. ਆ ਦੋਸਤੋ, ਇਸ ਤਰ੍ਹਾਂ ਹੋਰ ਬਹੁਤ ਸਾਰੇ ਇੱਥੇ ਸਟਾਲ ਵਗੈਰਾ ਲੱਗੇ ਨੇ। ਇਹ ਜਿਹੜਾ ਬਾਗਬਾਨੀ ਵਿਭਾਗ ਦੀ ਤਰਫੋਂ ਢਿੰਗਰੀ ਬੈਗ, ਜਾਣੀ ਖੁੰਬਾਂ ਘਰੇ ਵੀ ਤੁਸੀਂ ਉਗਾ ਸਕਦੇ ਹੋ। ਬਟਨ ਖੁੰਬ ਹੈ, ਖੁੰਬ ਖਾਣ ਲਈ ਬਹੁਤ ਮੇਰਾ ਤੇ ਪਸੰਦੀਦਾ ਚੀਜ਼ ਹੈ। ਖੁੰਬ ਖਾਣੀ ਚਾਹੀਦੀ ਹੈ, ਠੱਪਣੀ ਨਹੀਂ ਚਾਹੀਦੀ, ਬੀਪੀ ਬਹੁਤ ਕੰਟਰੋਲ ਕਰਦੀ ਹੈ। ਸੋ ਰੰਗ ਬਰੰਗੀਆਂ ਮਿਰਚਾਂ ਹੋਰ ਬਹੁਤ ਸਾਰੀਆਂ। ਇਹ ਸਾਰਾ ਪਟਿਆਲੇ ਦੇ ਬਾਗਬਾਨੀ ਵਿਭਾਗ ਦੇ ਵਿੱਚ ਇਹ ਚੀਜ਼ਾਂ ਤੁਹਾਨੂੰ ਮਿਲਦੀਆਂ ਨੇ। ਅਮਰੂਦ ਦੀ ਜੈਲੀ ਹੈ ਤੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਜੂਸ ਨੇ ਇਹ ਇਹਨਾਂ ਕੋਲ ਨੇ। ਬਿੱਲ ਦਾ ਸ਼ੇਕ ਵੀ ਇਹਨਾਂ ਕੋਲ ਮਿਲਦਾ ਤੇ ਅਮਰੂਦਾਂ ਦੀਆਂ ਵੱਖੋ ਵੱਖਰੀਆਂ ਕਿਸਮਾਂ, ਜਿਵੇਂ ਪੰਜਾਬ ਸਫੈਦਾ, ਸ਼ਵੇਤਾ, ਇਲਾਹਾਬਾਦ, ਐਲ ਫੋਰਟੀ ਨਾਈਨ, ਵੀ ਐਨ, ਸੋ ਅਲੱਗ-ਅਲੱਗ ਅਮਰੂਦਾਂ ਦੀਆਂ ਵੈਰਾਈਟੀਆਂ ਨੇ। ਇਹ ਮੇਲਾ ਹੀ ਅਮਰੂਦਾਂ ਦੇ ਨਾਂ 'ਤੇ ਸੀ। ਸੋ ਜ਼ਰੂਰ ਇਹ ਫਲਦਾਰ ਬੂਟੇ ਘਰਾਂ 'ਚ ਲਾਉਣੇ ਚਾਹੀਦੇ ਨੇ। ਇਹ ਸਾਰੇ ਜਿਹੜੇ ਨੇ ਇਹਨਾਂ ਦੇ ਪ੍ਰੋਡਕਟ ਨੇ ਬਾਗਬਾਨੀ ਵਿਭਾਗ ਦੇ। ਹਾਂ, ਠੀਕ ਹੈ। ਇਸ ਤਰ੍ਹਾਂ ਸੈਲਫ ਹੈਲਪ ਗਰੁੱਪ ਹੈ, ਬਹੁਤ ਸਾਰੇ ਲੋਕਾਂ ਨੇ ਆਪਣੇ ਆਪਣੇ ਇਸ ਤਰ੍ਹਾਂ ਦੇ ਸਟਾਲ ਲਾਏ ਹੋਏ ਨੇ। ਇਹ ਦੋਸਤੋ ਇਹਨਾਂ ਦੇ ਆਪਣੇ ਨੀਚੇ ਸੰਪਰਕ ਨੰਬਰ ਵੀ ਨੇ। ਸੋ ਬਹੁਤ ਸਾਰੀਆਂ ਪੰਜਾਬਣ ਬੀਬੀਆਂ ਨੇ ਇਸ ਤਰ੍ਹਾਂ ਦੇ ਆਪਣੇ ਛੋਟੇ ਛੋਟੇ ਕੰਮ ਸ਼ੁਰੂ ਕੀਤੇ ਹੋਏ ਨੇ। ਸੈਲਫ ਹੈਲਪ ਗਰੁੱਪ ਦੇ ਨਾਂ ਤੇ ਇਹ ਸਾਰਾ ਸਿਲਸਿਲਾ ਚੱਲਦਾ ਹੈ। ਘਰੇਲੂ ਉਤਪਾਦ ਨੇ ਇਹਨਾਂ ਦੇ। ਸ਼ਾਰਟ ਪਾ ਲੈਣਾ ਤੁਹਾਡਾ ਫਿਰ ਵਿੱਚ। ਆਹ ਦੋਸਤੋ, ਪੱਤਿਆਂ ਦੀ ਖਾਦ ਹੈ, ਬਾਗਬਾਨੀ ਵਿਭਾਗ ਹੈ। ਇਹ ਖਾਦ ਪੱਤਿਆਂ ਦੀ ਬਣਾ ਕੇ ਛੇ ਸੱਤ ਰੁਪਏ ਕਿਲੋ ਇਹ ਖਾਦ ਦਿੰਦੇ ਆ। ਹਾਲਾਂਕਿ ਇਹਦੇ ਵਿੱਚੋਂ ਕੋਈ ਪ੍ਰੋਫਿਟ ਨਹੀਂ ਹੈ, ਇਹ ਫ੍ਰੀ ਸੇਵਾ, ਤਾਂ ਜੋ ਜਿਹੜਾ ਪੱਤਿਆਂ ਨੂੰ ਲੋਕ ਸਾੜਨ ਨਾ। ਸੋ ਇਹ ਨਗਰ ਨਿਗਮ ਵੱਲੋਂ ਫਲਾਂ ਸਬਜ਼ੀਆਂ ਦੇ ਵਾਸਤੇ ਉੱਤਮ ਖਾਦ ਹੈ। ਆ ਪੰਜਾਬ ਦੇ ਸ਼ੇਰਗਿੱਲਾਂ ਦਾ ਸ਼ਾਨਾ ਬੱਤਾ ਕੰਮ, ਬਹੁਤ ਸਾਰੇ ਸ਼ੇਰਗਿੱਲ ਕੰਮ ਘੈਂਟ ਹੀ ਕਰਦੇ ਹੁੰਦੇ ਆ। ਇਹ ਸਾਰੇ ਸ਼ੇਰਗਿੱਲ ਭਰਾ ਬੈਠੇ ਆ। ਸਾਹ ਨਰਪਾਲ ਸਿੰਘ ਸ਼ੇਰਗਿੱਲ, ਜਿਨ੍ਹਾਂ ਨੂੰ ਤੁਸੀਂ ਅਕਸਰ ਅਜੀਤ ਅਖਬਾਰ ਦੇ ਵਿੱਚ ਜਾਂ ਹੋਰ ਵੱਖ-ਵੱਖ ਜਗ੍ਹਾ ਤੇ ਪੜ੍ਹਦੇ ਹੋ, ਐਨ ਆਰ ਆਈ ਨੇ, ਨਾਲ ਇਹਨਾਂ ਦੀ ਫੈਮਿਲੀ ਹੈ। ਇਹਨਾਂ ਦੇ ਕਈ ਸਾਰੇ ਯੂਨਿਟ ਨੇ। ਪਿੰਡ ਮਜਾਲ ਸ਼ੇਰਗਿੱਲ ਪਰਿਵਾਰ।
ਮੇਰੇ ਨਾਲ ਨੇ ਨਵਜੋਤ ਸਿੰਘ ਸ਼ੇਰਗਿੱਲ, ਸਾਹ ਨਰਪਾਲ ਸਿੰਘ ਸ਼ੇਰਗਿੱਲ, ਐਨ ਆਰ I ਪੱਤਰਕਾਰ, ਲੰਡਨ ਵੇਸ। ਨਵਜੋਤ ਇੰਗਲੈਂਡ ਦਾ ਜੰਮਪਲ ਹੈ, ਆਸਟ੍ਰੇਲੀਆ ਤੋਂ ਗ੍ਰੈਜੂਏਟ ਹੈ, ਤਾਂ ਪਰ ਆਪਣੇ ਜੱਦੀ ਪਿੰਡ ਮਜਾਲ ਦੇ ਵਿੱਚ ਸਟ੍ਰਾਬੇਰੀ ਦੀ ਜਾਂ ਹੋਰ ਬਹੁਤ ਸਾਰੀਆਂ ਚੀਜ਼ਾਂ ਦੀ ਖੇਤੀ ਕਰਦਾ ਹੈ। ਇਸੇ ਤਰ੍ਹਾਂ ਸ਼ੇਰਗਿੱਲ ਸਾਹਿਬ ਦੇ ਭਤੀਜੇ ਕਰਮਜੀਤ ਸਿੰਘ ਮਜਾਲ ਤੇ ਦੂਸਰੇ ਭਰਾ ਇਹਨਾਂ ਦੇ ਗੁਰਪ੍ਰੀਤ ਸਿੰਘ ਫੁੱਲਾਂ ਦੀ ਖੇਤੀ ਕਰਦੇ ਨੇ। ਫੁੱਲਾਂ ਤੋਂ ਹੋਰ ਬਹੁਤ ਸਾਰੀਆਂ ਚੀਜ਼ਾਂ, ਫਿਸ਼ਰੀ ਫਾਰਮ, ਹੋਰ ਬਹੁਤ ਸਾਰੇ ਪ੍ਰੋਜੈਕਟ ਨੇ ਇਹਨਾਂ ਦੇ ਆਪਣੇ ਜੱਦੀ ਪਿੰਡ ਮਜਾਲ ਦੇ ਵਿਖੇ। ਸਰਦਾਰਾਂ ਦੀ ਸਰਦਾਰੀ ਕਾਇਮ ਹੈ। ਇਹ ਨਵਜੋਤ ਜੀ ਹੋਰਾਂ ਦੀ ਇਹ ਸਟ੍ਰਾਬੇਰੀ ਹੈ ਫਾਰਮ, ਇਹਨਾਂ ਦਾ ਦਿਖਾਵਾਂਗੇ ਆਉਣ ਵਾਲੇ ਦਿਨਾਂ 'ਚ। ਤੇ ਇਸ ਤਰ੍ਹਾਂ ਕੋਕੋ ਜੀ ਜੀ ਕੀ ਕੀ ਹੋਰ ਪ੍ਰੋਜੈਕਟ ਬਣਾਉਂਦੇ ਹੋ?
ਕੋਕੋ।
ਇਹ ਕੀ ਚੀਜ਼ ਹੈ?
ਇਹ ਸਟ੍ਰਾਬੇਰੀ ਦੀ ਚਟਨੀ ਹੈ ਜੀ ਸਾਡੇ ਕੋਲ ਇੱਕ।
ਅੱਛਾ।
ਇਹ ਢਾਈ ਸੌ ਗ੍ਰਾਮ ਦੀ ਪੈਕਿੰਗ ਹੈ, ਇਹਦਾ ਪ੍ਰਾਈਸ ਸੌ ਰੁਪਏ ਹੈ ਜੀ।
ਅੱਛਾ।
ਇੱਕ ਸਾਡੇ ਕੋਲ ਸਟ੍ਰਾਬੇਰੀ ਦੀ ਜੈਮ ਹੈ ਜੀ।
ਅੱਛਾ।
ਤੇ ਥਰਡ ਪ੍ਰੋਡਕਟ ਮੇਰੇ ਕੋਲ ਹੈਗਾ ਜੀ ਸਟ੍ਰਾਬੇਰੀ ਦਾ ਕ੍ਰਸ਼। ਇਹ ਤਿੰਨੋਂ ਪ੍ਰੋਡਕਟ ਅਸੀਂ ਬਿਨਾਂ ਕਿਸੇ ਕਲਰ ਤੋਂ, ਬਿਨਾਂ ਕਿਸੇ ਫਲੇਵਰ ਤੋਂ ਬਣਾਏ ਹੋਏ ਨੇ ਜੀ, ਬਿਲਕੁਲ ਨੈਚੁਰਲ ਨੇ, ਲੋ ਸ਼ੂਗਰ ਬੇਸਡ ਪ੍ਰੋਡਕਟਸ ਨੇ ਜੀ ਇਹ, ਤੇ ਬਹੁਤ ਵਧੀਆ ਹੈਲਥ ਵਾਸਤੇ ਵਧੀਆ ਨੇ, ਵਿਟਾਮਿਨ ਸੀ ਚ।
ਅੱਛਾ। ਹਾਂ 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 ਕੀ ਰਿਸਪੌਂਸ ਹੈ ਇੰਨੀ ਮਿਹਨਤ ਦਾ, ਇੰਗਲੈਂਡ ਛੱਡ ਕੇ ਆਪਣੇ ਪਿੰਡ ਡੇਰਾ ਬੜੇ ਸਾਲਾਂ?
ਨਹੀਂ, ਰਿਸਪੌਂਸ ਤਾਂ ਰਿਸਪੌਂਸ ਤਾਂ ਬਹੁਤ ਵਧੀਆ ਜੀ। ਮੈਨੂੰ ਹੁਣ ਤਕਰੀਬਨ ਸੱਤ ਸਾਲ ਹੋ ਗਏ ਸਟ੍ਰਾਬੇਰੀ ਕਰਦੇ।
ਹਾਂ ਹਾਂ ਈਮੂ ਵੀ ਰੱਖੇ, ਬਹੁਤ ਕੰਮ ਕੀਤੇ ਆ।
ਅਸੀਂ ਸ਼ੁਰੂ ਮਤਲਬ ਹਾਂਜੀ ਹਾਂਜੀ, ਉਹ ਵੀ ਕੀਤਾ, ਲਾਈਵ ਸਟਾਕ ਦਾ ਕੰਮ ਵੀ ਕੀਤਾ ਜੀ। ਫਿਰ ਸਟ੍ਰਾਬੇਰੀ ਸ਼ੁਰੂ ਕਰ ਲਈ ਸੀ, ਅੱਧੇ ਏਕੜ ਤੋਂ ਸ਼ੁਰੂ ਕੀਤੀ ਸੀ ਸੱਤ ਸਾਲ ਪਹਿਲਾਂ।
ਹੂੰ ਹੂੰ
ਹੁਣ ਅਸੀਂ ਚਾਰ ਏਕੜ ਵਿੱਚ ਸਟ੍ਰਾਬੇਰੀ ਕਰ ਰਹੇ ਹਾਂ ਜੀ, ਬਾਕੀ ਨਾਲ ਦੋ ਏਕੜ ਵਿੱਚ ਖਰਬੂਜਾ ਤੇ ਤਰਬੂਜ ਦੀ ਖੇਤੀ ਵੀ ਕਰਦੇ ਹਾਂ ਜੀ।
ਅੱਛਾ। ਹਾਂ ਹਾਂ ਵੈਰੀ ਗੁੱਡ, ਵੈਰੀ ਗੁੱਡ।
ਹਾਂਜੀ
ਡਟੇ ਹੋ ਮਤਲਬ ਪੰਜਾਬ 'ਚ।
ਹਾਂਜੀ ਹਾਂਜੀ ਬਿਲਕੁਲ ਜੀ।
ਸੋ ਸਰ ਨਰਪਾਲ ਸਿੰਘ ਸ਼ੇਰਗਿੱਲ ਦੇ ਫਰਜ਼ੰਦ ਨਵਜੋਤ ਸਿੰਘ, ਸੋ ਇਹਨਾਂ ਦਾ ਫਾਰਮ ਦਿਖਾਵਾਂਗੇ ਆਉਣ ਵਾਲੇ ਦਿਨਾਂ 'ਚ। ਤੇ ਕਰਮਜੀਤ ਸਿੰਘ ਬਾਈ ਜੀ, ਕੀ ਕੀ ਪ੍ਰੋਡਕਟ ਰੱਖਦੇ ਹੋ?
ਆਪਾਂ ਗੁਲਾਬ ਦੇ ਫੁੱਲਾਂ ਤੋਂ ਇੱਕ ਤਾਂ ਰੋਜ਼ ਵਾਟਰ ਤਿਆਰ ਕਰਦੇ ਹਾਂ ਜੀ, ਇੱਕ ਇਹ ਸ਼ਰਬਤ, ਇਹ ਸ਼ਰਬਤ ਹੈ, ਇਹ ਗੁਲਾਬ ਦੇ ਫੁੱਲਾਂ ਤੋਂ ਹੀ ਬਣਾਇਆ ਹੋਇਆ ਜੀ ਇਹ।
ਰੋਜ਼ ਵਾਟਰ ਉਹ। ਅੱਛਾ, ਇਹ ਤਾਂ ਮੈਂ ਟੇਸਟ ਕੀਤੇ ਹੋਏ ਸਾਰੇ ਸ਼ਰਬਤ।
ਇੱਕ ਇਹ ਰੋਜ਼ ਵਾਟਰ ਹੈ, ਇੱਕ ਇਹ ਆਮਲਾ ਜੂਸ ਹੈ ਜੀ, ਇਹ ਵੀ ਨੈਚੁਰਲ ਹੈਗੇ ਨੇ ਸਾਡੇ।
ਅੱਛਾ। ਆਮਲਾ ਜੂਸ, ਹਾਂ, ਔਲੇ ਦਾ ਛਕਿਆ, ਐਲੋਵੀਰਾ।
ਇੱਕ ਐਲੋ ਇੱਕ ਇੱਕ ਐਲੋਵੀਰਾ ਹੈ ਜੀ।
ਅੱਛਾ ਜੀ, ਓਕੇ,
ਹਾਂਜੀ ਹਾਂ, ਜਿਵੇਂ ਕਹਿੰਦੇ ਔਲੇ ਦਾ ਖਾਧਾ ਤੇ ਸਿਆਣੇ ਦਾ ਗਿਆ, ਪਿੱਛੋਂ ਹੀ ਪਤਾ ਲੱਗਦਾ ਜੀ।
ਹਾਂ, ਅੱਛਾ ਅੱਛਾ ਜੀ।
ਹਾਂਜੀ ਹਾਂ, ਤੇ
ਤੇ ਕੀ ਰਿਸਪੌਂਸ ਹੈ ਸ਼ੇਰਗਿੱਲ ਸਾਹਿਬ, ਰਵਾਇਤੀ ਖੇਤੀ ਦੇ ਨਾਲੋਂ ਇਹਨਾਂ ਚੀਜ਼ਾਂ ਬਾਰੇ ਕੀ ਰਿਸਪੌਂਸ ਹੈ?
ਇਹਨੂੰ ਕਾਫੀ ਵਧੀਆ ਅਰਨਿੰਗ ਹੈਗੀ ਹੈ ਜੀ, ਜਦੋਂ ਆਪਾਂ ਕੋਈ ਪ੍ਰੋਡਕਟ ਬਣਾ ਕੇ ਵੇਚਦੇ ਹਾਂ।
ਹਾਂ ਹਾਂ
ਜਿਵੇਂ ਅਸੀਂ ਪਹਿਲਾਂ ਕੱਟ ਫਲਾਵਰ ਵੇਚਦੇ ਸੀ ਉਸ ਤੋਂ।
ਅੱਛਾ, ਇਸ ਤਰ੍ਹਾਂ ਜਿਸ ਤਰ੍ਹਾਂ ਇਹ ਮੇਲਾ ਲੱਗਿਆ, ਡੀਸੀ ਸਾਹਿਬ ਖੁਦ ਮੌਜੂਦ ਨੇ, ਕੀ ਇਹਨਾਂ ਮੇਲਿਆਂ ਦਾ ਕੀ ਫਾਇਦਾ ਰਹਿੰਦਾ ਕਮਰਸ਼ੀਅਲ ਨਜ਼ਰੀਏ ਤੋਂ, ਵਪਾਰਕ ਨਜ਼ਰੀਏ?
ਕਮਰਸ਼ੀਅਲ ਤਾਂ ਗੱਲ ਤਾਂ ਹੈ ਜੀ, ਸਾਨੂੰ ਮਾਰਕੀਟ ਵਾਸਤੇ ਬੜੀ ਹੈਲਪ ਮਿਲਦੀ ਆ, ਕਸਟਮਰ ਵੀ ਮਿਲਦੇ ਨੇ, ਕੋਈ ਹੋਲਸੇਲਰ ਵੀ ਮਿਲ ਜਾਂਦੇ ਨੇ ਇਹਦੇ 'ਚ।
ਅੱਛਾ, ਕਸਟਮਰ ਮਿਲ ਜਾਂਦੇ ਆ ਮਤਲਬ। ਅੱਛਾ, ਲੋਕ ਆਉਂਦੇ ਆ, ਮਤਲਬ ਪਬਲਿਸਿਟੀ ਹੋ ਜਾਂਦੀ ਆ, ਲੋਕਾਂ ਤੱਕ ਪਹੁੰਚਦੇ ਆ ਤੁਹਾਡੇ ਪ੍ਰੋਡਕਟ।
ਹਾਂਜੀ ਹਾਂ, ਹਾਂ ਪਹੁੰਚਦੇ ਨੇ ਜੀ। ਸਾਨੂੰ ਸਾ ਹੈਗਾ ਜੀ nine eight one five seven three six zero double five.
ਤੁਹਾਡਾ ਫੋਨ ਨੰਬਰ? ਅੱਛਾ ਜੀ, ਅੱਛਾ ਜੀ, thank you. ਤੇ ਸ਼ੇਰਗਿੱਲ ਸਾਹਿਬ, ਤੁਹਾਡਾ ਸੰਪਰਕ, ਵੈਬਸਾਈਟ ਵਗੈਰਾ?
ਹਾਂਜੀ, nine eight seven two five nine five one nine four.
ਜੀ
ਬਾਕੀ ਸੋਸ਼ਲ ਮੀਡੀਆ ਤੇ ਆਪਣਾ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਕੋਕੋ ਔਰਚਰਸ ਦੇ ਨਾਮ ਤੇ ਆਪਣਾ ਫੇਸਬੁੱਕ ਪੇਜ ਵੀ ਹੈਗਾ ਜੀ।
ਜੀ। ਸੋ ਦੋਸਤੋ, ਹੁਣ ਇਹਨਾਂ ਦੀ ਮਸ਼ਰੂਫੀਅਤ ਸੀਗੀ ਤੇ ਸਮਾਂ ਸਮਾਪਤੀ ਵੱਲ ਨੂੰ ਸੀ, ਇਸ ਕਰਕੇ ਆਉਣ ਵਾਲੇ ਦਿਨਾਂ 'ਚ ਮਜਾਲ ਦੇ ਵਿੱਚ ਸ਼ੇਰਗਿੱਲ ਸਾਹਿਬ ਹੋਰਾਂ ਦੇ ਫਾਰਮ ਜ਼ਰੂਰ ਦਿਖਾਵਾਂਗੇ। ਬਾਗਾਂ ਤੇ ਰਾਗਾਂ ਦੇ ਸ਼ਹਿਰ ਪਟਿਆਲੇ, ਮੈਂ ਪਰਮਿੰਦਰ Tiwana.